ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ। ਸਰਦਾਰ ਹਰਮੀਤ ਸਿੰਘ ਸੰਧੂ ਜਿੰਦਾਬਾਦ।
ਸਰ, ਕਿੰਨੀਆਂ ਬੱਸਾਂ ਤੇ ਤੁਹਾਡੇ ਪਿੰਡ ਚੋਂ ਚੱਲੀਆਂ?
ਸਾਢੇ ਛੇ ਬੱਸਾਂ ਚੱਲੀਆਂ ਜੀ ਪਿੰਡ ਦੇ, ਵੱਡੀਆਂ ਬੱਸਾਂ ਸਾਰੀਆਂ ਜੀ। ਜਦੋਂ ਦੇ ਸਰਦਾਰ ਹਰਮੀਤ ਸਿੰਘ ਸੰਧੂ ਇਹਨਾਂ ਕੋਲ ਆਪਣਾ ਆਇਆ ਵਾ, ਹਲਕਾ ਇੰਚਾਰਜ ਬਣੇ ਨੇ ਜੀ, ਉਦੋਂ ਲੋਕਾਂ 'ਚ ਉਤਸ਼ਾਹ ਬਹੁਤ ਜ਼ਿਆਦਾ ਤੇ ਲੋਕਾਂ ਨੂੰ ਚਾਅ ਵੀ ਬੜਾ ਤੇ ਹਰਮੀਤ ਸਿੰਘ ਸੰਧੂ ਨੂੰ ਵੀ ਕੰਮ ਕਰਨ ਦਾ ਚਾਅ ਬਹੁਤ ਜ਼ਿਆਦਾ ਜੀ।
ਪੰਜਾਬ ਸਰਕਾਰ ਜਿਹੜੀ ਆ ਉਹ ਤਕਰੀਬਨ ਵੀਹ ਹਜ਼ਾਰ ਕਿਲੋਮੀਟਰ ਦੇ ਲਗਭਗ ਜਿਹੜੀ ਆ ਉਹ ਨਵੀਆਂ ਸੜਕਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਬਣ ਰਹੀਆਂ। ਵੇਖੋ ਜੀ, ਇਸ ਵੇਲੇ ਤੇ ਸਾਨੂੰ ਮੁਕਾਬਲਾ ਕਿਸੇ ਨਾਲ ਵੀ ਨਹੀਂ ਦਿਸਣ ਡਿਆ। ਇਸ ਵੇਲੇ ਤਾਂ ਸਾਨੂੰ ਇਹ ਜਾਪਦਾ ਸਿਰਫ ਆਮ ਪਾਰਟੀ ਹੈ ਇੱਥੇ ਜਿਹੜੀ ਮੇਨ ਪਾਰਟੀ ਆ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਬੋਲੇ ਸੋ ਨਿਹਾਲ।
ਅਗਵਾਈ ਦੇ ਵਿੱਚ ਵੱਡਾ ਕਾਫਲਾ ਚੱਲਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਸੇਵਾ ਹੁੰਦੀ ਆ, ਸਾਰਾ ਪਿੰਡ ਹੀ ਤਕੜਾ ਹੋਏ ਕਰਨ ਡਿਆ ਵਾ, ਕਿਉਂਕਿ ਲੀਡਰ ਚੰਗਾ ਵਾ, ਪਾਰਟੀ ਚੰਗੀ ਆ। ਸਾਨੂੰ ਵੀ ਬੜੀ ਵੱਡੀ ਚੇਅਰਮੈਨੀ ਦੇ ਕੇ ਭਗਵੰਤ ਮਾਨ ਸਾਹਿਬ ਨੇ ਨਵਾਜਿਆ ਵਾ, ਅਸੀਂ ਉਹਨਾਂ ਦੇ ਧੰਨਵਾਦੀ ਆ ਤੇ ਸਾਡਾ ਵੀ ਫਰਜ਼ ਬਣਦਾ ਵਾ, ਜੇ ਸਾਨੂੰ ਜ਼ਿਲ੍ਹੇ ਲੈਵਲ ਦੀ ਚੇਅਰਮੈਨੀ ਮਿਲੀ ਆ ਤੇ ਅਸੀਂ ਤਕੜੇ ਹੋ ਕੇ ਹੰਭਲਾ ਮਾਰੀਏ। ਤੇ ਸਾਰਾ ਨਗਰ ਹੀ ਇੱਕ ਮੁੱਠ ਹੋ ਗਿਆ ਅੱਜ। ਤੁਸੀਂ ਵੇਖ ਹੀ ਰਹੇ ਜੇ ਸੰਗਤ ਦਾ ਕਿੰਨਾ ਹਜੂਮ ਆ, ਮਤਲਬ ਕਿ ਸ- ਪਿੰਡ ਸਾਡਾ ਇੱਕ ਸਾਰਾ ਇੱਕ ਪਾਸੜੀ ਆ ਜੀ।
ਸਰਪੰਚ ਸਾਹਿਬ, ਕਿੰਨੀਆਂ ਬੱਸਾਂ ਤੇ ਤੁਹਾਡੇ ਪਿੰਡ ਚੋਂ ਚੱਲੀਆਂ?
ਸਾਢੇ ਛੇ ਬੱਸਾਂ ਚੱਲੀਆਂ ਜੀ ਪਿੰਡ ਦੇ, ਵੱਡੀਆਂ ਬੱਸਾਂ ਸਾਰੀਆਂ ਜੀ। ਤੇ ਬੜੀ ਬਾਬੇ ਦੀ ਕਿਰਪਾ ਹੈ ਜੀ।
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੀ?
ਉਤਸ਼ਾਹ ਅਹ, ਵੇਖਾ ਤੁਸੀਂ ਇਹ ਸੰਗਤ ਤੋਂ ਖੁਦ ਪੁੱਛ ਲਓ ਜਾ ਕੇ, ਉਤਸ਼ਾਹ ਵਾਲਾ ਤੇ ਕੋਈ ਗੱਲ ਹੀ ਕੋਈ ਨਹੀਂ ਜੀ।
ਜਿਸ ਦਿਨ ਤੋਂ ਹਲਕਾ ਇੰਚਾਰਜ ਲਗਾ ਦਿੱਤਾ ਹਰਮੀਤ ਸਿੰਘ ਸੰਧੂ ਨੂੰ, ਉਸ ਤੋਂ ਕੀ ਲੱਗਦਾ ਤੁਹਾਨੂੰ ਕਿ ਹਲਕੇ ਦੇ ਵਿੱਚ ਜਿਹੜੀ ਜ਼ਿਆਦਾ ਇੱਕ ਸਟਰੋਂਗ ਬਣ ਗਿਆ ਹਲਕਾ?
ਐਕਚੁਅਲੀ ਜਿਹੜੇ ਪਹਿਲੇ ਐਮਐਲਏ ਸਾਹਿਬ ਬਣੇ, ਉਹਨਾਂ ਦੀ ਸਿਹਤ ਢਿੱਲੀ ਹੋਣ ਕਰਕੇ ਉਹਨਾਂ ਕੋਲ ਵਿਕਾਸ ਦੇ ਕੰਮ ਜ਼ਿਆਦਾ ਨਹੀਂ ਹੋਏ। ਤੇ ਇੱਕ ਜਦੋਂ ਦੇ ਸਰਦਾਰ ਹਰਮੀਤ ਸਿੰਘ ਸੰਧੂ ਇਹਨਾਂ ਕੋਲ ਆਪਣਾ ਆਇਆ ਵਾ, ਹਲਕਾ ਇੰਚਾਰਜ ਬਣੇ ਨੇ ਜੀ, ਉਦੋਂ ਲੋਕਾਂ 'ਚ ਉਤਸ਼ਾਹ ਬਹੁਤ ਜ਼ਿਆਦਾ ਤੇ ਲੋਕਾਂ ਨੂੰ ਚਾਅ ਵੀ ਬੜਾ ਤੇ ਹਰਮੀਤ ਸਿੰਘ ਸੰਧੂ ਨੂੰ ਵੀ ਕੰਮ ਕਰਨ ਦਾ ਚਾਅ ਬਹੁਤ ਜ਼ਿਆਦਾ ਜੀ।
ਅੱਜ ਦੀ ਰੈਲੀ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਆ ਮੁੱਦੇ ਜਿਹੜੇ ਆ ਲਿਖੇ ਜਾਣਗੇ?
ਅੱਜ ਦੀ ਰੈਲੀ ਜੀ ਪਿੰਡਾਂ ਦੀ ਡਿਵੈਲਪਮੈਂਟ ਆ, ਸੜਕਾਂ ਦੀ ਡਿਵੈਲਪਮੈਂਟ ਆ। ਸੜਕਾਂ ਨਵੀਆਂ ਤੇ ਸਾਡੇ ਪਿੰਡ ਵੀ ਦੋ ਤਿੰਨ ਬਣ ਰਹੀਆਂ। ਚੇਅਰਮੈਨ ਸਾਹਿਬ ਤੁਹਾਨੂੰ ਦੱਸਣਗੇ ਕਿਹੜੀ ਕਿਹੜੀ ਸੜਕ ਬਣ ਰਹੀ ਆ ਹਲਕੇ ਦੀਆਂ। ਮੇਰੇ ਖਿਆਲ ਆ ਇਹ ਇਹ ਇਹਨਾਂ ਦੀ ਵੱਧ ਜਾਣਕਾਰੀ ਆ, ਸਾਨੂੰ ਜ਼ਿਆਦਾ ਪਿੰਡਾਂ ਦਾ ਪਤਾ। ਪਿੰਡਾਂ ਦਾ ਵਿਕਾਸ ਬਹੁਤ ਜ਼ੋਰ ਤੇ ਹੋ ਰਿਹਾ ਜੀ।
ਇਹ ਕਿਹਾ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ ਉੱਨੀ ਹਜ਼ਾਰ ਜਿਹੜੀ ਕਿਲੋਮੀਟਰ ਲਗਭਗ ਜਿਹੜੀਆਂ ਸੜਕਾਂ ਦਾ ਵਿਕਾਸ ਕੀਤਾ ਜਾਏਗਾ। ਸੋ ਕੁਲਦੀਪ ਸਿੰਘ ਚੇਅਰਮੈਨ, ਉਹ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਅੱਜ ਦੀ ਵਿਕਾਸ ਰੈਲੀ ਦੇ ਵਿੱਚ ਜਿਹੜੇ ਸਰਕਾਰ ਕੋਲ ਬੜਾ ਵੱਡਾ ਮੁੱਦਾ ਲਿਆ ਗਿਆ ਕਿ ਉੱਨੀ ਹਜ਼ਾਰ ਜਿਹੜੀਆਂ ਕਿਲੋਮੀਟਰ ਦੀਆਂ ਜਿਹੜੀਆਂ ਸੜਕਾਂ ਜਿਹੜੀਆਂ ਉਹਨਾਂ ਦੀ ਡਿਵੈਲਪਮੈਂਟ ਕੀਤੀ ਜਾਏ।
ਬਿਲਕੁਲ ਸਹੀ ਹੈ ਜੀ। ਪੰਜਾਬ ਸਰਕਾਰ ਜਿਹੜੀ ਆ ਉਹ ਤਕਰੀਬਨ ਵੀਹ ਹਜ਼ਾਰ ਕਿਲੋਮੀਟਰ ਦੇ ਲਗਭਗ ਜਿਹੜੀ ਆ ਉਹ ਨਵੀਆਂ ਸੜਕਾਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਬਣ ਰਹੀਆਂ। ਤੇ ਅੱਜ ਸਰਦਾਰ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਝਬਾਲ ਆ ਰਹੇ ਆ ਤੇ ਅਸੀਂ ਵੀ ਸਾਰੇ ਉੱਥੇ ਜਾ ਰਹੇ ਆ। ਸਾਡੇ ਨਗਰ ਦੇ ਵਿੱਚੋਂ ਜਿਸ ਤਰ੍ਹਾਂ ਜੋਧਵੀਰ ਸਿੰਘ ਹੋਣਾ ਦੱਸਿਆ ਵੀ ਛੇ ਬੱਸਾਂ ਜਿਹੜੀਆਂ ਵਾ ਉੱਥੋਂ ਜਾ ਰਹੀਆਂ, ਸਮੁੱਚਾ ਹੀ ਪਿੰਡ ਤਕਰੀਬਨ ਜਿਹੜਾ ਵਾ ਉਹ ਆਮ ਪਾਰਟੀ ਦੇ ਨਾਲ ਜੁੜ ਗਿਆ। ਜਿਸ ਦਿਨ ਤੋਂ ਹਰਮੀਤ ਸਿੰਘ ਵਰਗੇ ਧਾਕੜ ਲੀਡਰ ਜਿਹੜੇ ਆ ਉਹ ਪਾਰਟੀ ਨੂੰ ਮਿਲੇ ਆ, ਉਦਣ ਤੋਂ ਪਾਰਟੀ ਹਲਕਾ ਤਰਨਤਾਰਨ ਦੇ ਵਿੱਚ ਬਹੁਤ ਤਗੜੀ ਮਜ਼ਬੂਤ ਹੋਈ ਆ, ਕਿਉਂਕਿ ਲੋਕਾਂ ਨੂੰ ਪਤਾ ਵੀ ਸਰਦਾਰ ਹਰਮੀਤ ਸਿੰਘ ਸੰਧੂ ਜਿਹੜੇ ਇੱਕ ਧਾਕੜ ਲੀਡਰ ਨੇ ਤੇ ਉਹਨਾਂ ਪਹਿਲੋਂ ਵੀ ਜਿਹੜੀਆਂ ਤਿੰਨ ਵਾਰ ਐਮਐਲਏ ਰਹੇ ਆ, ਉਹਨਾਂ ਆਪਣੇ ਹਲਕੇ ਦੇ ਵਿੱਚ ਬਹੁਤ ਡਿਵੈਲਪਮੈਂਟ ਕਰਾਈ, ਲੋਕਾਂ ਦੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਆ, ਬੜਾ ਪਿਆਰ ਆ ਤੇ ਹਰ ਕੰਮ ਉਹ ਜਿਹੜਾ ਹੀ ਆਮ ਪਬਲਿਕ ਨੂੰ ਉਹ ਪਹਿਲ ਦੇ ਦੇ ਆਧਾਰ ਤੇ ਪਿੰਡਾਂ ਦੇ ਵਿੱਚ ਲੋਕਾਂ ਦੇ ਕੰਮ ਕਰਦੇ ਰਹੇ ਆ ਤੇ ਸਾਰੀ ਪਬਲਿਕ ਜਿਹੜੀ ਹਲਕੇ ਦੀ ਆ ਉਹਨਾਂ ਦੇ ਨਾਲ ਆ। ਜਿੱਦਣ ਤੋਂ ਆਮ ਪਾਰਟੀ ਦੇ ਵਿੱਚ ਆਇਆ, ਪਾਰਟੀ ਦਾ ਜਿਹੜਾ ਗ੍ਰਾਫ ਸੀ ਉਹ ਬਹੁਤ ਜ਼ਿਆਦਾ ਵੱਧ ਗਿਆ।
ਜਿਮਨੀ ਚੋਣਾਂ ਸਿਰ ਤੇ ਆਈਆਂ ਤੇ ਵੱਖ-ਵੱਖ ਕਾ- ਜਿਹੜੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਅਜ਼ਮਾਇਸ਼ੀ ਕਰ ਰਹੀਆਂ। ਅਕਾਲੀ ਦਲ ਵੱਲੋਂ ਸੁਖਬੀਰ ਬਾਦਲ ਵੀ ਇੱਥੇ ਰੈਲੀਆਂ ਕਰ ਰਹੇ ਆ, ਉਹਨਾਂ ਪਿੱਛੇ ਵੀ ਵੱਡੇ ਕਾਫਲੇ ਨੇ। ਕਿਹਦੇ ਨਾਲ ਅਸੀਂ ਆਪਣਾ ਮੁਕਾਬਲਾ ਗਿਣਦੇ?
ਵੇਖੋ ਜੀ, ਇਸ ਵੇਲੇ ਤਾਂ ਸਾਨੂੰ ਮੁਕਾਬਲਾ ਕਿਸੇ ਨਾਲ ਵੀ ਨਹੀਂ ਦਿਸਣ ਡਿਆ। ਇਸ ਵੇਲੇ ਤਾਂ ਸਾਨੂੰ ਇਹ ਜਾਪਦਾ ਸਿਰਫ ਆਮ ਪਾਰਟੀ ਹੈ ਇੱਥੇ ਜਿਹੜੀ ਮੇਨ ਪਾਰਟੀ ਆ, ਅਕਾਲੀ ਪਾਰਟੀ ਜਿਹੜੀ ਉਹ ਬੜੀ ਥੱਲੇ ਆ ਤੇ ਜਿਹੜੀ ਕਾਂਗਰਸ ਆ ਉਹ ਵੇਖੋ ਆਪੋ ਵਿੱਚ ਹੀ ਉਹਨਾਂ ਦੀ ਪਾਟੋ ਧਾੜ ਬੜੀ ਲੱਗੀ ਹੋਈ ਆ। ਲੀਡਰ ਸਾਰੇ ਜਿਹੜੇ ਉਹ ਸਾਰੇ ਮੁੱਖ ਮੰਤਰੀ ਦੇ ਹੀ ਚਾਹਵਾਨ ਆ ਕਾਂਗਰਸ ਪਾਰਟੀ ਦੇ ਵਿੱਚ, ਇਸ ਕਰਕੇ ਜਿਹੜਾ ਆਮ ਪਾਰਟੀ ਦਾ ਕਿਸੇ ਦੇ ਨਾਲ ਕੋਈ ਮੁਕਾਬਲਾ ਨਹੀਂ ਹੈ।
ਕੀ ਲੱਗਦਾ ਕਿ ਜਿ- ਜਿਮਨੀ ਚੋਣ ਬੜੀ ਸ਼ਾਨ ਦੇ ਨਾਲ ਜਿੱਤੀ ਜਾਏਗੀ?
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਵੀ ਸਰਦਾਰ ਹਰਮਨ ਹਰਮੀਤ ਸਿੰਘ ਸੰਧੂ ਵਰਗੇ ਜਿਹੜੇ ਲੀਡਰ ਆ, ਬੜੀ ਤਗੜੀ ਲੀਡ ਦੇ ਨਾਲ ਅਸੀਂ ਤਰਨਤਾਰਨ ਤੋਂ ਜਿਤਾਵਾਂਗੇ। ਦਿਨ ਰਾਤ ਇੱਕ ਕਰਕੇ ਪੂਰੀ ਮਿਹਨਤ ਕਰਾਂਗੇ ਤੇ ਜਿਤਾ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾਵਾਂਗੇ।
ਅੱਜ ਵਿਕਾਸ ਰੈਲੀ ਹੋ ਰਹੀ ਹੋਣ ਜਾ ਰਹੀ ਹੈ, ਉਹਦੇ ਵਿੱਚ ਵੀ ਸ- ਆਪਣੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਬਹੁਤ ਵੱਡੇ ਮੁੱਦੇ ਲੈਣਗੇ, ਜਿਹਦੇ ਨਾਲ ਕਿ ਹਲਕੇ ਦਾ ਵਿਕਾਸ ਕਰਾਇਆ ਜਾਏਗਾ। ਲਗਭਗ ਇੱਕ ਉੱਨੀ ਹਜ਼ਾਰ ਜਿਹੜੀ ਕਿਲੋਮੀਟਰ ਜਿਹੜੀਆਂ ਸੜਕਾਂ ਦੀ ਡਿਵੈਲਪਮੈਂਟ ਕੀਤੀ ਜਾ ਰਹੀ ਹੈ। ਇਹ ਬਹੁਤ ਵੱਡਾ ਫੈਸਲਾ ਲਿਆ ਗਿਆ। ਹੁਣ ਦੇਖਣਾ ਹੈਗਾ ਕਿ ਰੈਲੀ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ। ਤੁਸੀਂ ਬਣੇ ਰਹੋ ਪ੍ਰਦੇਸ਼ ਕੈਨੇਡਾ ਟੀਵੀ ਦੇ ਨਾਲ। ਧੰਨਵਾਦ।